ਲਓ ਵੀ ਸੰਗਤ, ਇਹ ਕਹਾਣੀ ਭਰਨ ਲੱਗਿਆ ਤਿੰਨ ਬੋਲੇ ਬੰਦਿਆਂ ਦੀ ਤੇ ਇੱਕ ਕਰਨੀ ਵਾਲੇ ਸਾਧੂ ਦੀ। ਸਾਰੀ ਸੁਣਿਓ। ਬਹੁਤ ਸਮੇਂ ਪਹਿਲਾਂ ਦੀ ਗੱਲ ਐ, ਇੱਕ ਵਾਰੀ ਇੱਕ ਬੱਕਰੀਆਂ ਚਾਰਨ ਵਾਲਾ ਚਰਵਾਹਾ ਰਹਿੰਦਾ ਸੀ ਤੇ ਉਹ ਜਨਮ ਤੋਂ ਹੀ ਬਹਿਰਾ ਸੀ, ਬੋਲਾ ਸੀਗਾ, ਉਹਨੂੰ ਸੁਣਦਾ ਨਹੀਂ ਸੀ, ਚਾਹੇ ਕੋਈ ਕੰਨ ਕੋਲੇ ਢੋਲ ਵਜਾਈ ਜਾਂਦਾ। ਤੇ ਉਹਦੇ ਕੋਲੇ 30-40 ਬੱਕਰੀਆਂ ਤੇ ਭੇਡਾਂ ਸੀ ਤੇ ਉਹ ਆਪਦਾ ਤੜਕੇ ਤੜਕੀ ਜੰਗਲ ਕੰਨੀ ਨੂੰ ਨਿਕਲ ਜਾਂਦਾ ਤੇ ਸਾਰਾ ਦਿਨ ਬੱਕਰੀਆਂ ਚਾਰੀ ਜਾਂਦਾ ਤੇ ਜਮਾਂ ਆਥਣ ਹੋਏ ਘਰੇ ਮੁੜ ਕੇ ਆਉਂਦਾ। ਤੇ ਇੱਕ ਦਿਨ ਕੀ ਹੋਇਆ, ਉਹਨੂੰ ਦੁਪਹਿਰੇ ਦੁਪਹਿਰੇ ਭੁੱਖ ਲੱਗੀ, ਪਰ ਜਦੋਂ ਉਹਨੇ ਦੇਖਿਆ ਉਹਦੇ ਝੋਲੇ 'ਚ ਰੋਟੀ ਵਾਲਾ ਡੱਬਾ ਹੈ ਨਾ, ਤੇ ਉਹ ਸੋਚਣ ਲੱਗਿਆ, ਕਹਿੰਦਾ ਵੀ ਰੋਟੀਆਂ ਵਾਲਾ ਡੱਬਾ ਗਿਆ ਕਿੱਧਰ? ਫਿਰ ਉਹਦੇ ਸੋਚਦੇ ਸੋਚਦੇ ਤੇ ਯਾਦ ਆਇਆ ਵੀ ਮੇਰੇ ਘਰ ਵਾਲੀ ਨੇ ਤਾਂ ਰੋਟੀਆਂ ਵਾਲਾ ਡੱਬਾ ਫੜਾਇਆ ਸੀ, ਪਰ ਮੈਂ ਝੋਲੇ 'ਚ ਪਾਉਣਾ ਭੁੱਲ ਗਿਆ, ਵੀ ਕਿਤੇ ਉੱਥੇ ਹੀ ਓਟੇ ਓਟੇ ਤੇ ਧਰ ਕੇ ਭੁੱਲ ਆਇਆ। ਤੇ ਫਿਰ ਉਹਨੇ ਸੋਚਿਆ ਵੀ ਜਦੋਂ ਮੇਰੇ ਘਰ ਵਾਲੀ ਓਟੇ ਤੇ ਪਿਆ ਡੱਬਾ ਦੇਖੂਗੀ, ਵੀ ਉਹ ਤਾਂ ਉਦੋਂ ਹੀ ਲੈ ਆਊਗੀ, ਵੀ ਉਹਨੂੰ ਪਤਾ ਲੱਗ ਜੂ ਵੀ ਘਰੇ ਰੋਟੀ ਭੁੱਲ ਗਿਆ, ਵੀ ਲੈ ਕੇ ਜਾਣੀ ਆ। ਤੇ ਇਸੇ ਚੀਜ਼ ਦੇ ਵਿੱਚ ਉਹ ਬੈਠਾ ਬੈਠਾ ਉਹਦਾ ਰਾਹ ਦੇਖਣ ਲੱਗ ਗਿਆ ਵੀ ਹੁਣ ਆਈ, ਹੁਣ ਆਈ। ਕੁਛ ਤਾਂ ਉਹਨੂੰ ਭੁੱਖ ਲੱਗੀ ਸੀ ਤੇ ਪੂਰਾ ਬੇਸਬਰਿਆਂ ਵਾਂਗੂ ਉਡੀਕ ਕਰੀ ਜਾਵੇ ਤੇ ਉਹਦੀ ਉਸੇ ਰਾਹ ਤੇ ਨਿਗਾਹ। ਤੇ ਜਦੋਂ ਕੋਈ ਨਾ ਆਇਆ, ਉਹ ਉਡੀਕੀ ਗਿਆ। ਫਿਰ ਉਹਨੇ ਸੋਚਿਆ ਵੀ ਉਹ ਕੰਮ 'ਚ ਲੱਗੀ, ਚੱਲ ਭੁੱਲ ਗਈ ਹੋਊਗੀ, ਵੀ ਜਾਂ ਕਿਸੇ ਪਾਸੇ ਹੋਰ ਰੁੱਝ ਗਈ ਹੋਣੀ ਆ, ਜਾਂ ਕਹਿੰਦਾ ਹੋ ਸਕਦਾ ਹੈ ਵੀ ਉਹਨੇ ਵੀ ਮੁੰਡੇ ਨੂੰ ਫੜਾਤੀ ਹੋਵੇ ਰੋਟੀ ਤੇ ਮੁੰਡਾ ਉੱਥੇ ਰਾਹ 'ਚ ਆਉਂਦਾ ਆਉਂਦਾ ਜਵਾਕਾਂ ਨਾਲ ਖੇਡਣ ਨਾ ਲੱਗ ਗਿਆ ਹੋਵੇ। ਤੇ ਐਈਂ ਭਾਈ ਉਹ ਆਪਦੇ ਆਪ ਨੂੰ ਦਲਾਸੇ ਜਿਹੇ ਦੇਈ ਜਾਵੇ। ਤੇ ਜਦੋਂ ਭੁੱਖ ਲੱਗੀ ਹੁੰਦੀ ਹੈ, ਉਦੋਂ ਗੁੱਸਾ ਵੀ ਚੜ੍ਹਦਾ ਹੈ ਤੇ ਨਾਲੇ ਉਹਨੂੰ ਕ੍ਰੋਧ ਚੜ੍ਹੇ। ਤੇ ਐਈਂ ਉਹਨੇ ਕ੍ਰੋਧ ਕ੍ਰੋਧ 'ਚ ਹੀ ਨਿਗਾਹ ਜਿਹੀ ਮਾਰੀ ਵੀ ਕੋਈ ਨੇੜੇ ਤੇੜੇ ਬੰਦਾ ਦਿਖ ਜੇ, ਉਹਨੂੰ ਕਹਿ ਦਿਆਂ ਵੀ ਬੱਕਰੀਆਂ ਦੀ ਗੌਰ ਰੱਖੀਂ ਤੂੰ, ਤੇ ਮੈਂ ਰੋਟੀ ਖਾ ਆਵਾਂ ਵੀ ਘਰੇ। ਤੇ ਐਈਂ ਦੇਖਦੇ ਦੇਖਦੇ ਉਹਦੀ ਨਿਗਾਹ ਇੱਕ ਹੋਰ ਬੰਦੇ ਤੇ ਪਈ ਜਾ ਕੇ। ਉਹ ਬੰਦੇ ਕੋਲੇ ਇੱਕ ਤਾਂ ਘੋੜਾ ਸੀ ਤੇ ਉਹ ਕੀ ਕਰੀ ਜਾਂਦਾ ਸੀ, ਦਰਖਤਾਂ ਦੇ ਉੱਤੋਂ ਡਾਹਣੀਆਂ ਵੱਢੀ ਜਾਂਦਾ ਸੀ। ਤੇ ਉਹ ਉਹਦੇ ਲਵੇ ਜਾ ਕੇ ਕਹਿੰਦਾ, ਕਹਿੰਦਾ ਐਂ ਕਰਕੇ ਵੀ ਮੈਂ ਰੋਟੀ ਭੁੱਲ ਆਇਆ ਤੇ ਹੁਣ ਮੈਂ ਘਰੇ ਰੋਟੀ ਖਾਣ ਜਾਨਾ, ਵੀ ਮੇਰੀਆਂ ਬੱਕਰੀਆਂ ਤੇ ਭੇਡਾਂ ਦੀ ਗੌਰ ਰੱਖੀਂ ਤੂੰ, ਵੀ ਬਾਈ ਬਣ ਕੇ ਇੰਨਾ ਕੁ ਕੰਮ ਕਰ ਦੇ, ਵੀ ਭੁੱਖ ਬਾਹਲੀ ਲੱਗੀ ਪਈ ਆ ਮੈਨੂੰ, ਵੀ ਤੇਰਾ ਧੰਨਵਾਦ ਹੀ ਹੋਊਗਾ। ਤੇ ਭਾਈ ਪੁੱਠਾ ਪੰਗਾ ਇਹ ਪਿਆ ਵੀ ਜਿਹੜਾ ਉਹ ਡਾਹਣੀਆਂ ਸੰਗੀ ਜਾਂਦਾ ਸੀ ਬੰਦਾ ਘੋੜੇ ਵਾਲਾ, ਉਹ ਵੀ ਮੂਹਰੋਂ ਬੋਲਾ ਸੀ। ਉਹਦੇ ਤਾਂ ਉਹਦੀ ਗੱਲ ਕੋਈ ਨਾ ਪੱਲੇ ਪਈ ਤੇ ਉਹਨੇ ਦੇਖ ਲਿਆ ਵੀ ਬੱਕਰੀਆਂ ਵਾਲਾ ਹੈ ਤੇ ਆਪਦੇ ਹੀ ਉਹਨੇ ਲੱਖਣ ਜਿਹਾ ਲਾ ਲਿਆ। ਉਹਨੂੰ ਐਂ ਹੋ ਗਿਆ ਵੀ ਇਹ ਕਿਤੇ ਐਂ ਕਹਿੰਦਾ ਵੀ ਜਿਹੜੀਆਂ ਤੂੰ ਟਾਹਣੀਆਂ ਸੰਗੀ ਜਾਂਦਾ ਵੀ ਮੇਰੀਆਂ ਬੱਕਰੀਆਂ ਨੂੰ ਪਾ ਦੇ। ਤੇ ਉਹ ਕਹਿੰਦਾ, ਐਂ ਕਿਵੇਂ ਪਾ ਦਿਆਂ? ਕਹਿੰਦਾ, ਮੈਂ ਵੀ ਤੜਕੇ ਦਾ ਲੱਗਿਆ ਪਿਆ, ਬਹੁਤ ਮਿਹਨਤ ਆਉਂਦੀ ਐ, ਵੀ ਤੂੰ ਤਾਂ ਆ ਕੇ ਮੰਗ ਲਈਆਂ। ਤੇ ਉਹ ਭਾਈ ਖਾਸਾ ਕੁਛ ਬੋਲਿਆ ਤੇ ਪਤਾ ਉਹਨੂੰ ਵੀ ਨਹੀਂ ਸੀ ਵੀ ਮੂਹਰਲਾ ਬੰਦਾ ਬੋਲਾ ਹੈ। ਤੇ ਜਿਹੜਾ ਬੱਕਰੀਆਂ ਵਾਲਾ ਸੀ, ਉਹ ਸਮਝਿਆ ਵੀ ਕਿਤੇ ਇਹ ਰਾਜ਼ੀ ਹੋ ਗਿਆ ਵੀ ਨਿਗਾਹ ਰੱਖਣ ਵਾਸਤੇ। ਤੇ ਉਹ ਕਹਿੰਦਾ ਵੀ ਤੇਰਾ ਧੰਨਵਾਦ ਭਰਾਵਾ, ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੈ। ਤੇ ਇਹ ਸੋਚ ਕੇ ਵੀ ਉਹਨੇ ਹਾਂ ਕਰਤੀ ਵੀ ਨਿਗਰਾਨੀ ਰੱਖੂਗਾ ਮੇਰੀਆਂ ਬੱਕਰੀਆਂ ਦੀ, ਉਹ ਤਾਂ ਭਾਈ ਘਰ ਨੂੰ ਤੁਰ ਪਿਆ। ਤੇ ਤੁਰਿਆ ਆਉਂਦਾ ਭਾਈ ਉਹ ਪੂਰੇ ਗੁੱਸੇ 'ਚ, ਕਹਿੰਦਾ ਵੀ ਬੰਦੇ ਦੀ ਕੋਈ ਕਦਰ ਹੀ ਨਹੀਂ ਹੈਗੀ, ਵੀ ਮੁੜਤੀ ਕੋਈ ਐ ਨਹੀਂ ਵੀ ਰੋਟੀ ਫੜਾਉਣੀ ਭੇਜ ਦਿਆਂ, ਜਵਾਕ ਨੂੰ ਭੇਜ ਦਿਆਂ, ਵੀ ਆਪ ਤਾਂ ਕੀ ਆਉਣਾ ਸੀ। ਤੇ ਤੁਰਿਆ ਆਉਂਦਾ ਪੂਰਾ ਉਹ ਸੋਚਦਾ ਆਉਂਦਾ ਹੈ ਵੀ ਜਾ ਕੇ ਕੁੱਟੂੰਗਾ ਅੱਜ ਤਾਂ ਆਪਦੇ ਘਰ ਵਾਲੀ ਨੂੰ, ਵੀ ਪੂਰੀ ਖਬਰਸਾਰ ਲੈਣੀ ਆ ਉਹਦੀ। ਤੇ ਜਦੋਂ ਆ ਕੇ ਉਹਨੇ ਘਰੇ ਦੇਖਿਆ, ਉਹ ਵਿਚਾਰਾ ਉਦੋਂ ਢਹਿਲਾ ਜਿਹਾ ਪੈ ਗਿਆ। ਉਹਦੇ ਘਰ ਵਾਲੀ ਨੂੰ ਬੁਖਾਰ ਪਈ, ਉਹ ਤਾਂ ਤਪੀ ਜਾਵੇ ਵਿਚਾਰੀ ਮੰਜੇ ਤੇ ਪਈ। ਤੇ ਫਿਰ ਉਹਨੇ ਭੱਜ ਕੇ ਜਾ ਕੇ ਪਿੰਡ ਚੋਂ ਵੈਦ ਕੋਲੋਂ ਦਵਾਈ ਲੈ ਕੇ ਆਇਆ ਉਹਦੇ ਵਾਸਤੇ। ਤੇ ਆ ਕੇ ਜਿੰਨੀ ਕੁ ਭਾਈ ਇੱਕ ਦੋ ਰੋਟੀਆਂ ਉਹ ਤੋਂ ਖਾਧੀਆਂ ਗਈਆਂ, ਪਈਆਂ ਸੀ ਲਾਹੀਆਂ, ਉਹ ਖਾ ਕੇ ਉਹ ਤਾਂ ਦੁਬਾਰੇ ਜੰਗਲ ਕੰਨੀ ਨੂੰ ਭੱਜ ਲਿਆ, ਕਿਉਂ ਬੱਕਰੀਆਂ ਦਾ ਫਿਕਰ ਸੀ ਉਹਨੂੰ। ਤੇ ਜਦੋਂ ਉਹ ਉੱਥੇ ਆਇਆ ਜੰਗਲ 'ਚ, ਉਹ ਕਿਤੇ ਕੁਦਰਤੀ ਜਿਹੜਾ ਉਹ ਬੰਦਾ ਸੀ ਘੋੜੇ ਵਾਲਾ, ਉਹ ਬੈਠਾ ਉੱਥੇ ਇੱਕ ਪਾਸੇ ਹੋਇਆ ਤੇ ਜਿਹੜੀਆਂ ਬੱਕਰੀਆਂ ਸੀ ਉਹ ਵੀ ਆਪਦਾ ਚਰੀ ਜਾਣ। ਤੇ ਉਹਦੇ ਭਾਅ ਦੀ ਐਂ ਹੋਇਆ ਵੀ ਕਿਤੇ ਇਹ ਨਿਗਰਾਨੀ ਤੇ ਵਿਚਾਰਾ ਉਦੋਂ ਦਾ ਐਂ ਬੈਠਾ ਹੈ। ਬੈਠਾ ਤਾਂ ਉਹ ਆਪਦੇ ਕੰਮ ਸੀ ਤੇ ਸੋਚਣ ਲੱਗਿਆ ਵੀ ਕਿੰਨਾ ਭਲਾ ਬੰਦਾ ਹੈ, ਵੀ ਮੇਰੇ ਵਾਸਤੇ ਆਪਦਾ ਵੀ ਕੰਮ ਇਹਨੇ ਛੱਡ ਕੇ ਵੀ ਇੱਥੇ ਹੀ ਬੈਠ ਗਿਆ। ਤੇ ਉਹ ਮਨ ਹੀ ਮਨ 'ਚ ਸੋਚਣ ਲੱਗਿਆ ਵੀ ਇਹਦਾ ਜਿਹੜਾ ਅਹਿਸਾਨ ਹੈ, ਵੀ ਭਲਾਪਣ ਹੈ, ਇਹਦਾ ਬਦਲਾ ਮੈਂ ਕਿਵੇਂ ਚੁਕਾਵਾਂ। ਤੇ ਥੋੜ੍ਹਾ ਜਿਹਾ ਟਾਈਮ ਸੋਚ ਕੇ ਉਹਨੇ ਕਹਿੰਦਾ ਵੀ ਐਂ ਕਰਦੇ ਆਂ ਵੀ ਜਿਹੜੀ ਆਹ ਲਾਂਗੜੀ ਬੱਕਰੀ ਹੈ, ਇਹ ਇਹਨੂੰ ਦੇ ਦਿੰਦੇ ਆਂ, ਵੀ ਇਨਾਮ ਵਜੋਂ ਹੀ ਦੇ ਦਿੰਦੇ ਆਂਗੇ। ਤੇ ਉਹਨੇ ਭਾਈ ਚੱਕ ਕੇ ਉਹ ਮੋਢਿਆਂ ਤੇ ਲਾਂਗੜੀ ਬੱਕਰੀ ਉਹਦੇ ਕੋਲੇ ਵਗ ਗਿਆ। ਤੇ ਜਿਹੜਾ ਉਹ ਘੋੜੇ ਵਾਲਾ ਬੰਦਾ ਸੀ, ਅਸਲ 'ਚ ਉਹ ਲੱਕੜਹਾਰਾ ਸੀ। ਤੇ ਉਹ ਜਦੋਂ ਉਹਨੇ ਬੱਕਰੀ ਦੇਖੀ ਵੀ ਇਹਦੀ ਤਾਂ ਲੱਤ ਟੁੱਟੀ ਪਈ ਐ, ਉਹ ਘਾਬਰ ਗਿਆ।
ਕਹਿੰਦਾ ਵੀ ਪਹਿਲਾਂ ਤਾਂ ਤੂੰ ਮੈਥੋਂ ਵੀ ਆਹ ਡਾਹਣੀਆਂ ਮੰਗਣ ਆ ਗਿਆ, ਵੀ ਉਦੋਂ ਤੈਨੂੰ ਜਵਾਬ ਦਿੱਤਾ, ਵੀ ਜੇ ਜਵਾਬ ਦੇਤਾ, ਹੁਣ ਤੂੰ ਉਲਟਾ ਮੇਰੇ ਤੇ ਦੋਸ਼ ਲਾਉਣਾ ਵੀ ਬੱਕਰੀ ਦੀ ਲੱਤ ਮੈਂ ਤੋੜੀ ਐ। ਤੇ ਭਾਈ ਉਹ ਪੂਰਾ ਗੁੱਸੇ 'ਚ ਉਹਨੂੰ ਬੋਲੀ ਜਾਵੇ। ਕਹਿੰਦਾ ਦੇਖ ਲੂੰਗਾ ਤੈਨੂੰ, ਕਰ ਲਾ ਕੀ ਕਰਨਾ, ਕਹਿੰਦਾ ਵੱਡਾ ਚੌਧਰੀ ਆਇਆ ਹੈ। ਤੇ ਕਰ ਕਰਾ ਕੇ ਜਦੋਂ ਉਹ ਚਰਵਾਹੇ ਨੇ ਉਹਦਾ ਮੂੰਹ ਦੇਖਿਆ, ਉਹਨੂੰ ਐ ਹੋ ਗਿਆ ਵੀ ਇਹ ਗੁੱਸੇ 'ਚ ਆਇਆ, ਕਿਉਂ ਉਹਨੂੰ ਮਾੜਾ ਮੋਟਾ ਪਤਾ ਜਿਹਾ ਲੱਗਿਆ। ਤੇ ਉਹਨੇ ਸੋਚਿਆ ਵੀ ਐਂ ਕਹਿੰਦਾ ਹੋਊਗਾ ਵੀ ਲਾਂਗੜੀ ਬੱਕਰੀ ਦੇਈ ਜਾਂਦਾ, ਤੂੰ ਦੁੱਧ ਵਾਲੀ ਕਿਉਂ ਨਹੀਂ ਦਿੰਦਾ? ਤੇ ਉਹ ਕਹਿੰਦਾ ਬਈ ਮੈਂ ਤਾਂ ਗਰੀਬ ਬੰਦਾ ਵੀ ਇਸੇ ਬੱਕਰੀ ਦਾ ਦੁੱਧ ਪਾ ਕੇ ਗੁਜ਼ਾਰਾ ਕਰਦਾ, ਵੀ ਜੇ ਤੈਨੂੰ ਬੱਕਰੀ ਦੇਤੀ ਵੀ ਮੇਰੇ ਕੋਲੇ ਕੀ ਰਹੂਗਾ, ਵੀ ਤਾਂ ਕਰਕੇ ਤੈਨੂੰ ਆਹ ਲਾਂਗੜੀ ਬੱਕਰੀ ਦਿੰਨਾ ਮੈਂ। ਤੇ ਉਹ ਜਿਹੜਾ ਲੱਕੜਹਾਰਾ ਸੀ, ਉਹਨੂੰ ਐ ਹੋ ਗਿਆ ਵੀ ਦੁਬਾਰੇ ਐਂ ਕਹਿੰਦਾ ਵੀ ਮੇਰੀ ਬੱਕਰੀ ਦੀ ਲੱਤ ਤੋੜਤੀ। ਤੇ ਉਹ ਕਹਿੰਦਾ ਵੀ ਮੈਂ ਤਾਂ ਆਪਦੇ ਕੰਮ ਲੱਗਿਆ ਹੋਇਆ ਸੀ, ਵੀ ਮੈਂ ਤਾਂ ਇਹ ਵੀ ਨਹੀਂ ਦੇਖਿਆ ਵੀ ਕਿੱਧਰ ਤਾਂ ਇਹ ਚਰੀ ਜਾਂਦੇ ਸੀ, ਕਿੱਧਰ ਨਾ। ਤੇ ਪੂਰਾ ਭਾਈ ਉਹ ਗੁੱਸੇ 'ਚ ਆ ਗਿਆ, ਅੱਖਾਂ ਉਹਦੀਆਂ ਲਾਲ ਤੇ ਹੱਥ ਉਹਦੇ ਪੂਰੇ ਐਂ ਕੰਬਣ ਵੀ ਗੁੱਸੇ 'ਚ ਆ ਕੇ। ਜਦੋਂ ਇਹ ਗੱਲ ਚਰਵਾਹੇ ਨੇ ਦੇਖੀ, ਉਹਨੂੰ ਐ ਹੋ ਗਿਆ ਵੀ ਇਹ ਤਾਂ ਆਪਦੀ ਜਿੱਦ ਤੇ ਅੜ ਗਿਆ, ਵੀ ਕਹਿੰਦਾ ਦੁੱਧ ਵਾਲੀ ਬੱਕਰੀ ਵੀ ਮੰਗੀ ਜਾਂਦਾ ਹੈ। ਵੀ ਚੱਲ ਮੈਨੂੰ ਤਾਂ ਇਹ ਸੀ ਵੀ ਜਿਹੜਾ ਬੰਦੇ ਨੇ ਇਮਾਨਦਾਰੀ ਦਿਖਾਈ ਆ, ਕੰਮ ਕੀਤਾ ਆਪਣਾ, ਵੀ ਇੰਨੇ ਨਾਲ ਚੱਲ ਇਹ ਖੁਸ਼ ਹੋ ਜਾਊਗਾ, ਵੀ ਪਰ ਇਹ ਤਾਂ ਵੱਧਦਾ ਹੀ ਤੁਰਿਆ ਜਾਂਦਾ ਹੈ। ਤੇ ਉਹ ਲੱਕੜਹਾਰਾ ਕਹਿੰਦਾ ਵੀ ਜਾਣਾ ਵਗ ਜਾ ਇੱਥੋਂ, ਨਹੀਂ ਮਰਨ ਮਰਾਉਣ ਵਾਲਾ ਕੰਮ ਹੀ ਹੋ ਜਾਊਗਾ। ਤੇ ਉਹ ਚਰਵਾਹੇ ਨੇ ਫੇਰ ਉਹਨੂੰ ਬੱਕਰੀ ਉਹਦੇ ਕੰਨੀ ਨੂੰ ਕੀਤੀ, ਉਹਨੂੰ ਫੇਰ ਐ ਹੋ ਗਿਆ ਵੀ ਇਹਦੀ ਲੱਤ ਕਰਕੇ ਕਹਿੰਦਾ ਇਹ। ਤੇ ਉਹ ਲੱਕੜਹਾਰੇ ਨੇ ਜਾ ਕੇ ਉਹਦੇ ਚਪੇੜ ਮਾਰੀ ਕੰਨ ਤੇ। ਤੇ ਮੂਹਰੋਂ ਜਿਹੜਾ ਚਰਵਾਹਾ ਸੀ, ਦੋ ਤਿੰਨ ਉਹਨੇ ਮਾਰੀਆਂ ਉਹਦੇ ਲੱਕੜਹਾਰੇ ਦੇ। ਤੇ ਪੂਰੀ ਹੱਥੋ ਪਾਈ ਹੋਣ ਲੱਗ ਗਈ ਉਹਨਾਂ 'ਚ, ਤੇ ਗਲੋ ਗਲਾਮੀ ਇੱਕ ਦੂਜੇ ਦੇ। ਤੇ ਘੋੜਾ ਭਾਈ ਖੜ੍ਹਾ ਹਿਣਕੇ, ਬੱਕਰੀਆਂ ਮੈਂ ਮੈਂ ਕਰਨ, ਉਥਲ ਪੁਥਲ ਜਿਹੀ ਮੱਚ ਗਈ। ਤੇ ਦੂਰੋਂ ਕੋਈ ਬੰਦਾ ਹੋਰ ਲੰਘਿਆ ਜਾਂਦਾ ਸੀ, ਉਹਨੂੰ ਜਦੋਂ ਸੂਝ ਹੀ ਆਈ ਵੀ ਇੱਧਰ ਕੁਛ ਹੋਈ ਜਾਂਦਾ ਹੈ, ਉਹ ਉਹਨਾਂ ਕੋਲੇ ਆ ਗਿਆ। ਤੇ ਘੋੜ ਸਵਾਰ ਸੀ ਕੋਈ ਉਹ, ਤੇ ਆ ਕੇ ਉਹਨੇ ਹੱਥ ਜਿਹੇ ਮਾਰ ਕੇ ਉਹਨੂੰ ਪੁੱਛਿਆ, ਕਹਿੰਦਾ ਵੀ ਕੀ ਗੱਲ ਹੋ ਗਈ? ਉਹ ਵੀ ਸਮਝ ਗਿਆ ਚਰਵਾਹਾ ਵੀ ਗੱਲ ਪੁੱਛਦਾ ਵੀ ਕੀ ਹੋ ਗਿਆ। ਤੇ ਉਹਨੇ ਸਾਰੀ ਗੱਲ ਦੱਸਤੀ ਉਹਨੂੰ। ਕਹਿੰਦਾ ਇਹ ਕਰਕੇ ਵੀ ਮੈਂ ਜਾਣਾ ਸੀ ਘਰੇ ਰੋਟੀ ਖਾਣ, ਵੀ ਇਹਨੂੰ ਬੱਕਰੀਆਂ ਦੀ ਰਾਖੀ ਬਿਠਾ ਕੇ ਗਿਆ ਸੀ, ਵੀ ਇਹ ਬੈਠਾ ਵੀ ਰਿਹਾ, ਤੇ ਇਹਦੇ ਨਾਮ 'ਚ ਮੈਂ ਇਹਨੂੰ ਆਹ ਬੱਕਰੀ ਦਿੰਦਾ ਸੀ ਜਿਹੜੀ ਲਾਂਗੜੀ ਐ, ਵੀ ਇਹ ਦੁੱਧ ਵਾਲੀ ਮੰਗਣ ਲੱਗ ਗਿਆ, ਤੇ ਇਸੇ ਗੱਲ ਦੇ ਵਿੱਚ ਵਿੱਚ ਹੀ ਇਹ ਮੇਰੇ ਨਾਲ ਲੜਨ ਲੱਗ ਗਿਆ।
ਤੇ ਜਿਹੜਾ ਉਹ ਰਾਹਗੀਰ ਸੀ ਘੋੜਸਵਾਰ, ਉਹਨੇ ਆਪਦੇ ਕੰਨ ਤੇ ਇੱਕ ਪਾਸੇ ਹੱਥ ਰੱਖਿਆ ਤੇ ਉਹਨੂੰ ਕਹਿੰਦਾ, ਮਾੜਾ ਜਿਹਾ ਉੱਚੀ ਬੋਲ, ਕਹਿੰਦਾ ਵੀ ਮੈਨੂੰ ਸੁਣਦਾ ਘੱਟ ਹੈ, ਵੀ ਉੱਚੀ ਸੁਣਦਾ ਹੈ। ਤੇ ਜਦੋਂ ਉਹਨੇ ਹੱਥ ਪੱਲਾ ਜਿਹਾ ਮਾਰਿਆ ਵੀ ਉੱਚੀ ਬੋਲੋ, ਉੱਚੀ ਬੋਲੋ, ਜਿਹੜਾ ਉਹ ਲੱਕੜਹਾਰਾ ਸੀ ਉਹਨੂੰ ਐ ਹੋ ਗਿਆ ਵੀ ਹੁਣ ਮੈਨੂੰ ਪੁੱਛਦਾ ਹੈ। ਤੇ ਉਹ ਲੱਗ ਗਿਆ ਦੱਸਣ, ਆਪਦੇ ਘੋੜੇ ਕੰਨੀ ਹੱਥ ਕਰਕੇ ਕਹਿੰਦਾ ਵੀ ਮੈਂ ਤਾਂ ਇਹਦੇ ਵਾਸਤੇ ਪੱਤੇ ਟਾਹਣੀਆਂ ਵੱਢੀ ਜਾਂਦਾ ਸੀ, ਇਹ ਆ ਕੇ ਮੈਥੋਂ ਬੱਕਰੀਆਂ ਵਾਸਤੇ ਮੰਗਣ ਲੱਗ ਗਿਆ ਟਾਹਣੀਆਂ। ਮੈਂ ਜਦੋਂ ਨਾਂਹ ਕਰਤੀ ਵੀ ਫਿਰ ਇਹ ਕਹਿੰਦਾ ਵੀ ਮੇਰੀ ਬੱਕਰੀ ਦੀ ਲੱਤ ਤੈਂ ਤੋੜੀ ਐ, ਵੀ ਹੁਣ ਇਹ ਮੇਰੇ ਤੇ ਦੋਸ਼ ਲਾਈ ਜਾਂਦਾ ਹੈ। ਜਦੋਂ ਹਟਿਆ ਨਹੀਂ ਵੀ ਮੈਨੂੰ ਗੁੱਸਾ ਆ ਗਿਆ, ਵੀ ਮੈਥੋਂ ਵੱਜਿਆ ਇਹਦੇ। ਵੀ ਲੱਤਾਂ ਦੇ ਭੂਤ ਗੱਲਾਂ ਨਾਲ ਨਹੀਂ ਮੰਨਦੇ। ਵੀ ਛੱਡ ਕੇ ਤਾਂ ਇਹ ਵਿੱਚ ਦੀ ਆਪ ਗਿਆ ਸੀ ਆਪਦੀਆਂ ਬੱਕਰੀਆਂ ਨੂੰ, ਮੈਨੂੰ ਐ ਵੀ ਨਹੀਂ ਪਤਾ ਵੀ ਗਿਆ ਕਿੱਧਰ ਨੂੰ ਆ। ਤੇ ਜਿਹੜਾ ਉਹ ਮੁਸਾਫਰ ਸੀ, ਉਹਨੂੰ ਫੇਰ ਨਾ ਕੋਈ ਗੱਲ ਸੁਣੀ। ਤੇ ਬਥੇਰਾ ਉਹ ਝਾਕੇ ਜੇ ਉਹਨਾਂ ਕੰਨੀ, ਹੈਰਾਨ ਜਿਹਾ ਹੋਇਆ ਦੇਖੀ ਜਾਵੇ। ਤੇ ਜਦੋਂ ਦੁਬਾਰੇ ਭਾਈ ਲੱਕੜਹਾਰੇ ਨੇ ਕਿਹਾ, ਉਹ ਮੁਸਾਫਰ ਦੇ ਘੋੜੇ ਕੰਨੀ ਹੱਥ ਕਰਕੇ ਵੀ ਇਹੋ ਜਿਹਾ ਘੋੜਾ ਹੀ ਆ ਵੀ ਉਹ ਖੜ੍ਹਾ ਮੇਰਾ ਵੀ। ਉਹ ਡਰ ਗਿਆ, ਕਹਿੰਦਾ ਵੀ ਮੈਨੂੰ ਤਾਂ ਰਾਹ 'ਚੋਂ ਮਿਲਿਆ ਘੋੜਾ, ਵੀ ਇਹ ਨਹੀਂ ਪਤਾ ਵੀ ਕਿਹਦਾ ਹੈ, ਜਦੋਂ ਮਿਲਿਆ ਵੀ ਮੈਂ ਤਾਂ ਉੱਤੇ ਬੈਠ ਕੇ ਆ ਗਿਆ ਇਹਦੇ। ਕਹਿੰਦਾ ਜੇ ਤੁਹਾਡਾ ਹੈ ਵੀ ਤੁਸੀਂ ਰੱਖ ਲਓ। ਤੇ ਉਹ ਘੋੜੇ ਨੂੰ ਉੱਥੇ ਹੀ ਛੱਡ ਕੇ ਭੱਜ ਲਿਆ ਵੀ ਕਿਤੇ ਮੈਨੂੰ ਵੀ ਚੋਰੀ ਦੇ ਮਾਮਲੇ 'ਚ ਨਾ ਡਾਹ ਦੇਣ। ਤੇ ਉਹ ਤਾਂ ਭਾਈ ਪੂਰੀ ਉਹਨੇ ਤਾਂ ਸਪੀਡ ਚੱਕਤੀ। ਤੇ ਜਿਹੜੇ ਉਹ ਲੱਕੜਹਾਰਾ ਤੇ ਉਹ ਚਰਵਾਹਾ ਸੀ, ਉਹ ਵੀ ਉਹਦੇ ਪਿੱਛੇ ਭੱਜ ਲਏ। ਜਿਉਂ ਭੱਜੇ, ਜਾ ਕੇ ਉਹਨਾਂ ਨੇ ਫੇਰ ਫੜ ਲਿਆ। ਉਹ ਫੜ ਕੇ ਉਹਨੂੰ ਕਹਿੰਦੇ ਵੀ ਭੱਜਦਾ ਕਿੱਧਰ ਐ, ਵੀ ਫੈਸਲਾ ਕਰਕੇ ਜਾ ਸਾਡਾ। ਉਹ ਫੇਰ ਉਹਨਾਂ ਨੂੰ ਕਹਿਣ ਲੱਗ ਗਿਆ ਵੀ ਮੈਂ ਤਾਂ ਪੈਦਲ ਤੁਰਿਆ ਆਉਂਦਾ ਸੀ, ਮੈਨੂੰ ਤਾਂ ਰਾਹ 'ਚ ਮਿਲਿਆ ਹੈ। ਵੀ ਮੇਰਾ ਕੀ ਕਸੂਰ ਆ ਜੇ ਮੈਂ ਚੜ੍ਹ ਕੇ ਆ ਗਿਆ, ਵੀ ਮੈਂ ਚੋਰੀ ਨਹੀਂ ਕੀਤੀ। ਬਥੇਰੇ ਉਹ ਹੱਥ ਬੰਨ੍ਹੇ ਤੇ ਉਹ ਕਹਿਣ ਵੀ ਸਾਡਾ ਫੈਸਲਾ ਕਰਕੇ ਜਾ। ਤੇ ਪੂਰਾ ਉਹਨਾਂ 'ਚ ਤਕਰਾਰਬਾਜ਼ੀ ਹੋ ਗਈ। ਤੇ ਜਦੋਂ ਲੜੋ ਲੜਾਈ ਹੋਈ ਜਾਂਦੇ ਸੀ, ਉੱਥੇ ਜੰਗਲ 'ਚ ਇੱਕ ਮਹਾਤਮਾ ਰਹਿੰਦਾ ਸੀ ਤੇ ਉਹਨੇ ਮੌਨ ਵਰਤ ਰੱਖ ਰੱਖਿਆ ਸੀ। ਉਹ ਉਹਨਾਂ ਕੋਲੇ ਆ ਗਿਆ ਤੇ ਆ ਕੇ ਉਹ ਤਾਂ ਰੌਲਾ ਪਾਈ ਜਾਣ ਤੇ ਉਹ ਚੁੱਪਚਾਪ ਖੜ੍ਹਾ ਉਹਨਾਂ ਨੂੰ ਦੇਖੀ ਜਾਵੇ ਤੇ ਪੂਰੀ ਗਹਿਰੀ ਨਿਗਾਹ ਉਹਨੇ ਉਹਨਾਂ ਤੇ ਗੱਡ ਲਈ।
ਤੇ ਉਹਨਾਂ ਨੂੰ ਐਂ ਲੱਗੇ ਵੀ ਜਿਵੇਂ ਉਹਦੀ ਨਿਗਾਹ ਉਹਨਾਂ ਦੀ ਖੋਪੜੀ ਵਿੱਚੋਂ ਪਾਰ ਹੋਈ ਜਾਂਦੀ ਹੈ। ਕਿਉਂ? ਜਦੋਂ ਉਹ ਇੰਨੇ ਦਿਨ ਚੁੱਪ ਰਿਹਾ, ਉਹਦੇ 'ਚ ਊਰਜਾ ਇਹੀ ਜਿਹੀ ਬਣੀ ਵੀ ਉਹਦੀਆਂ ਅੱਖਾਂ 'ਚ ਪੈਦਾ ਹੋ ਗਈ ਉਹ ਚੀਜ਼। ਬਾਕੀ ਜਿਹੜਾ ਕੋਈ ਮਹਾਤਮਾ ਹੈ, ਉਹਦਾ ਪ੍ਰਭਾਵ ਹੀ ਵੱਖਰਾ ਹੁੰਦਾ ਹੈ। ਤੇ ਜਦੋਂ ਉਹ ਐਂ ਦੇਖੀ ਗਿਆ ਉਹਨਾਂ ਨੂੰ ਖੜ੍ਹਾ, ਵੀ ਚੁੱਪ ਖੜ੍ਹਾ ਹੈ, ਉਹਨੂੰ ਦੇਖ ਕੇ ਉਹ ਵੀ ਚੁੱਪ ਹੋ ਗਏ। ਤੇ ਜਦੋਂ ਚੁੱਪ ਹੋਏ, ਜਿਹੜਾ ਲੱਕੜਹਾਰਾ ਸੀ, ਉਹ ਤਾਂ ਜਾ ਕੇ ਆਪਦਾ ਜਿਹੜੀਆਂ ਡਾਹਣੀਆਂ ਵੱਢੀਆਂ ਸੀ ਇਕੱਠੀਆਂ ਕਰਕੇ ਆਪਦੇ ਘੋੜੇ ਨੂੰ ਲੈ ਕੇ ਤੁਰ ਪਿਆ। ਤੇ ਜਿਹੜਾ ਚਰਵਾਹਾ ਸੀ, ਉਹ ਆਪਦੀਆਂ ਬੱਕਰੀਆਂ ਕੰਨੀ ਹੋ ਗਿਆ ਤੇ ਲੈ ਕੇ ਘਰ ਨੂੰ ਵਾਪਸ ਤੁਰ ਪਿਆ। ਤੇ ਜਿਹੜਾ ਘੋੜਸਵਾਰ ਸੀ, ਉਹ ਵੀ ਆਪਦੇ ਘੋੜੇ ਤੇ ਚੜ੍ਹ ਕੇ ਆਪਦੇ ਰਾਹ ਪੈ ਗਿਆ। ਤੇ ਜਿਹੜਾ ਉਹ ਮਹਾਤਮਾ ਸੀ, ਉਹ ਉੱਥੇ ਹੀ ਖੜ੍ਹਾ ਹੈ। ਤੇ ਉਹਨਾਂ ਦਾ ਸਾਰਾ ਝਗੜਾ ਇਸੇ ਚੀਜ਼ ਨਾਲ ਹੀ ਨਿਪਟ ਗਿਆ। ਸੋ ਕਹਿਣ ਦਾ ਭਾਵ ਭਾਈ ਇਹ ਹੈ ਵੀ ਜਿਹੜੀ ਚੁੱਪ ਹੈ, ਉਹਦੀ ਤਾਕਤ ਵੱਡੀ ਹੈ। ਬਹੁਤ ਸੰਸਾਰ ਦੇ ਵਿੱਚ ਵਾਧੂ ਦੇ ਰੌਲੇ ਨੇ, ਬਿਨਾਂ ਗੱਲ ਦੇ ਰੌਲੇ ਨੇ, ਤੇ ਕੋਈ ਕਿਸੇ ਦੀ ਸੁਣਦਾ ਨਹੀਂ, ਬਸ ਆਪਦੀ ਭਕਾਈ ਹਰੇਕ ਬੰਦਾ ਮਾਰੀ ਤੁਰਿਆ ਜਾਂਦਾ ਹੈ ਤੇ ਕਿਸੇ ਦੀ ਕੋਈ ਗੱਲ ਸਮਝਣ ਨੂੰ ਤਿਆਰ ਨਹੀਂ ਹੈਗਾ। ਪਰ ਜਿਹੜੀ ਚੁੱਪ ਹੈ, ਉਹ ਹਰੇਕ ਚੀਜ਼ ਦਾ ਹੱਲ ਹੈ, ਹਰੇਕ ਰੌਲੇ ਦਾ ਹੱਲ ਹੈ ਉਹ, ਪਰ ਜੇ ਕੋਈ ਸਮਝੇ। ਤੇ ਇਹੀ ਕਹਿਣਾ ਚਾਹੁੰਦੇ ਸੀ ਕਹਾਣੀ ਦੇ ਵਿੱਚ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਵੀਰਾਂ ਭੈਣਾਂ ਨੂੰ ਇਹ ਲੱਗਦਾ ਹੈ ਵੀ ਕੋਈ ਗੱਲ ਬਣਦੀ ਨਹੀਂ, ਉਹ ਭਾਈ ਆਪਦਾ ਹੋਰ ਕੋਈ ਚੀਜ਼ ਵੀ ਦੇਖ ਸਕਦੇ ਨੇ, ਬਹੁਤ ਕੁਛ ਆਉਂਦਾ ਹੈ। ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ। ਇੱਕ ਵਾਰੀ ਇੱਕ ਪਿੰਡ 'ਚ ਕੋਈ ਬਜ਼ੁਰਗ ਬੰਦਾ ਰਹਿੰਦਾ ਸੀ ਤੇ ਉਹਦਾ ਨਾਂ ਮਾਨ ਸਿੰਘ ਸੀ। ਤਿੰਨ ਉਹਦੇ ਮੁੰਡੇ ਸੀ ਤੇ ਇੱਕ ਧੀ ਸੀ। ਤੇ ਜਦੋਂ ਉਹਨੇ ਆਪਦੀ ਉਮਰ ਦੇਖੀ ਵੀ ਖਾਸੀ ਹੋਈ ਜਾਂਦੀ ਹੈ ਤੇ ਇੱਕ ਉਹਦੇ ਘਰ ਵਾਲੀ ਦੀ ਮੌਤ ਹੋ ਗਈ, ਤਾਂ ਕਰਕੇ ਉਹਨੇ ਆਪਦੀ ਧੀ ਦਾ ਵਿਆਹ ਕਰਤਾ ਤੇ ਵਧੀਆ ਆਪਦੀ ਜ਼ਿੰਦਗੀ ਜਿਉਂ ਰਿਹਾ ਸੀ। ਉਹ ਭਲਾ ਬੰਦਾ ਸੀ, ਕਿਸੇ ਨਾਲ ਕੋਈ ਲੜਾਈ ਨਹੀਂ, ਝਗੜਾ ਨਹੀਂ ਤੇ ਗਰੀਬਾਂ ਲੋੜਵੰਦਾਂ ਦੀ ਸਦਾ ਮਦਦ ਕਰਨ ਵਾਲਾ। ਇਸੇ ਗੱਲ ਕਰਕੇ ਉਹਦੇ ਮੁੰਡੇ ਵੀ ਕਈ ਵਾਰੀ ਨਾਰਾਜ਼ ਹੋ ਜਾਂਦੇ ਵੀ ਤੂੰ ਹਰੇਕ ਦੀ ਮਦਦ ਕਰਨ ਲੱਗ ਜਾਂਦਾ ਹੈ। ਤੇ ਕਰਦੇ ਕਰਾਉਂਦੇ ਵਧੀਆ ਖੁਸ਼ੀ ਨਾਲ ਉਹ ਰਹਿ ਰਹੇ ਸੀ। ਤਿੰਨੇ ਮੁੰਡੇ ਵਿਆਹੇ ਹੋਏ ਸੀ ਤੇ ਸੁਰਖਰੂ ਸੀ ਆਪਦੇ ਕੰਮਾਂ ਧੰਦਿਆਂ ਤੋਂ ਹੁਣ ਉਹ। ਤੇ ਦਿਨ ਪੈਂਦਿਆਂ 'ਚ ਇਹੋ ਜਿਹੀ ਕੁਦਰਤ ਵਾਪਰੀ ਵੀ ਉਹਦੀ ਮੌਤ ਹੋ ਗਈ। ਤੇ ਉਹ ਮੁੰਡਿਆਂ ਨੇ ਤੇ ਬਾਕੀ ਆਂਢ ਗੁਆਂਢ ਨੇ ਜਿਹੜੀਆਂ ਵੀ ਰਸਮਾਂ ਰਿਵਾਜ ਹੁੰਦੇ ਨੇ, ਉਹ ਪੂਰੇ ਕਰਕੇ ਉਹਨੂੰ ਅਰਥੀ ਤੇ ਰੱਖ ਲਿਆ। ਤੇ ਅਰਥੀ ਚੱਕਣ ਲੱਗੇ ਸੀ, ਇੰਨੇ ਨੂੰ ਕੋਈ ਸੇਠ ਆ ਗਿਆ ਉੱਥੇ ਤੇ ਕਹਿੰਦਾ ਵੀ ਮਾਨ ਸਿੰਘ ਨੇ, ਤੁਹਾਡੇ ਬਾਪੂ ਨੇ ਮੈਥੋਂ ਕਰਜ਼ਾ ਲਿਆ ਸੀ ਤੇ ਜਿੰਨਾ ਟਾਈਮ ਉਹ ਕਰਜ਼ਾ ਨਹੀਂ ਤੁਸੀਂ ਮੋੜਦੇ, ਮੈਂ ਨਹੀਂ ਇਹਦੀ ਅਰਥੀ ਚੱਕਣ ਦਿੰਦਾ। ਵੀ ਹੁਣੀ ਮੌਕਾ ਮੇਰੇ ਕੋਲੇ, ਵੀ ਫੇਰ ਤਾਂ ਇਹ ਨਹੀਂ ਪਤਾ ਤੁਸੀਂ ਮੁੱਕਰ ਜਾਓ। ਤੇ ਉੱਥੇ ਇੱਕ ਸਿਆਣਾ ਬਜ਼ੁਰਗ ਖੜਾ ਸੀ ਪਿੰਡ ਦਾ, ਤੇ ਉਹ ਤਿੰਨਾਂ ਮੁੰਡਿਆਂ ਕੰਨੀ ਦੇਖ ਕੇ ਕਹਿੰਦਾ ਵੀ ਇਹ ਕੀ ਕਹੀ ਜਾਂਦਾ ਸੇਠ? ਤੇ ਉਹ ਮੁੰਡੇ ਕਹਿੰਦੇ, ਸਾਨੂੰ ਨਹੀਂ ਪਤਾ ਵੀ ਸਾਡੇ ਬਾਪੂ ਨੇ ਇਹ ਤੋਂ ਕਰਜ਼ਾ ਲਿਆ ਹੈ, ਵੀ ਸਾਨੂੰ ਕਿਹੜਾ ਪੁੱਛ ਕੇ ਲਿਆ ਹੈ, ਵੀ ਬਾਪੂ ਮਰ ਗਿਆ, ਵੀ ਹੁਣ ਇਹ ਵੀ ਭੁੱਲ ਜੇ। ਹੁਣ ਗੱਲ ਤਾਂ ਇਹ ਸੀ ਵੀ ਜਿਹੜੀ ਉਹਨਾਂ ਦੇ ਬਾਪੂ ਦੀ ਜ਼ਮੀਨ ਜਾਇਦਾਦ ਸੀ, ਉਹ ਮਿਲਣੀ ਤਾਂ ਉਹ ਮੁੰਡਿਆਂ ਨੂੰ ਹੀ ਸੀ ਤੇ ਕਰਜ਼ਾ ਲਾਹੁਣ ਦਾ ਵੀ ਉਹਨਾਂ ਦੀ ਫਰਜ਼ ਬਣਦਾ ਸੀ। ਪਰ ਜੇ ਕੋਈ ਮੁੱਕਰੀ ਜਾਵੇ, ਫਿਰ ਵੀ ਕੋਈ ਕੀ ਕਰ ਸਕਦਾ ਹੈ? ਤੇ ਉਹ ਸੇਠ ਕਹਿੰਦਾ ਵੀ ਮੇਰਾ ਕਰਜ਼ਾ ਮੋੜੋ, ਵੀ ਕੁਛ ਮਰਜ਼ੀ ਕਰੋ। ਪਰ ਉਹ ਕਹਿੰਦੇ ਵੀ ਅਸੀਂ ਨਹੀਂ ਮੋੜਦੇ, ਵੀ ਜਿਵੇਂ ਤੈਨੂੰ ਲੋਟ ਲੱਗਦਾ ਕਰ ਲੈ, ਆਹ ਪਈ ਆ ਅਰਥੀ, ਨਾ ਚੱਕਣ ਦੇ। ਕਹਿੰਦੇ ਵੀ ਆਪੋ ਆਪਦੇ ਘਰੀਂ ਬੈਠ ਜਾਂਦੇ ਅਸੀਂ ਤਾਂ। ਤੇ ਉਹਨਾਂ ਨੇ ਸਾਫ਼ ਨਾਂਹ ਕਰਤੀ ਤੇ ਸਾਰਾ ਪਿੰਡ ਉਹਨਾਂ ਦਾ ਉਹ ਮੁੰਡਿਆਂ ਤੇ ਥੂ ਥੂ ਕਰੇ। ਕਹਿੰਦੇ ਵੀ ਇੰਨਾ ਇਹਨਾਂ ਦੇ ਪਿਓ ਨੇ ਕਮਾਈ ਕੀਤੀ ਹੈ, ਵੀ ਹੁਣ ਇਹਦੀ ਮਿਰਤਕ ਦੇਹ ਵੀ ਇਹ ਰੋਲੀ ਜਾਂਦੇ ਨੇ। ਤੇ ਇੰਨੇ ਨੂੰ ਜਦੋਂ ਉਹ ਬੁੱਢੇ ਬਜ਼ੁਰਗ ਦੀ ਧੀ ਪਹੁੰਚੀ ਉੱਥੇ ਆਪਦੇ ਘਰ ਵਾਲੇ ਨੂੰ ਲੈ ਕੇ, ਤੇ ਉਹਨੇ ਗੱਲ ਸਾਰੀ ਸੁਣੀ। ਉਹ ਕਹਿੰਦੀ ਵੀ ਜੇ ਮੇਰੇ ਬਾਪੂ ਨੇ ਕਰਜ਼ਾ ਲਿਆ ਹੈ, ਵੀ ਮੈਂ ਲਾਹੂੰਗੀ। ਤੇ ਉਹਨੇ ਤਾਂ ਜਿੰਨੇ ਕੁ ਉਹਦੇ ਕੋਲੇ ਗਹਿਣਾ ਗੱਟਾ ਸੀ ਤੇ ਜਿਹੜੇ ਬਲਦ ਰੇਹੜੇ ਤੇ ਆਪਦੇ ਘਰ ਵਾਲੇ ਨਾਲ ਉਹ ਆਈ ਸੀ ਤਾਂਗੇ ਤੇ, ਕਹਿੰਦੀ ਵੀ ਆਹ ਰੱਖ ਲਾ ਸੇਠ, ਵੀ ਜੇ ਇਹ ਲੈ ਕੇ ਵੀ ਪੂਰਾ ਨਹੀਂ ਹੁੰਦਾ, ਵੀ ਜਿਹੜਾ ਬਚਦਾ ਕਰਜ਼ਾ ਤੇਰਾ, ਉਹ ਵੀ ਮੈਂ ਥੋੜ੍ਹੇ ਦਿਨਾਂ ਤੱਕ ਹੀ ਤੇਰਾ ਮੋੜ ਦੂੰਗੀ, ਵੀ ਪਰ ਮੇਰੇ ਪਿਓ ਦਾ ਸੰਸਕਾਰ ਕਰ ਲੈਣ ਦੇ। ਤੇ ਜਿਹੜਾ ਸੇਠ ਸੀ, ਉਹਨੇ ਉਹ ਬੁੱਢੇ ਬਜ਼ੁਰਗ ਦਾ ਪੈਰ ਫੜ ਰੱਖਿਆ ਸੀ ਵੀ ਮੈਂ ਅਰਥੀ ਚੱਕਣ ਨਹੀਂ ਦਿੰਦਾ। ਤੇ ਉਹ ਸੇਠ ਭਈ ਉਹਦਾ ਪੈਰ ਛੱਡ ਕੇ ਉਹ ਕੁੜੀ ਕੋਲੇ ਆ ਗਿਆ ਤੇ ਉਹਦੇ ਮੂਹਰੇ ਹੱਥ ਜੋੜ ਕੇ ਖੜ੍ਹਾ ਹੋ ਗਿਆ। ਕਹਿੰਦਾ ਵੀ ਧੀਏ, ਮੈਨੂੰ ਮਾਫ਼ ਕਰ ਦੇ, ਵੀ ਤੇਰਾ ਪਿਓ ਆ ਜਿਹੜਾ ਵੀ ਬਹੁਤ ਭਲਾ ਬੰਦਾ ਸੀ ਤੇ ਮੇਰੀ ਸਾਰੀ ਉਮਰ ਦੀ ਉਹਦੇ ਨਾਲ ਲਿਹਾਜ਼ ਰਹੀ, ਤੇ ਜਿਹੜਾ ਕਰਜ਼ਾ ਹੈ ਵੀ ਮੈਂ ਉਹਦੇ ਤੋਂ ਲਿਆ ਸੀ, ਨਾ ਕਿ ਤੇਰੇ ਪਿਓ ਨੇ ਮੈਥੋਂ ਲਿਆ ਸੀ, ਤੇ ਬਹੁਤ ਵਿਆਜ ਬਣਿਆ ਪਿਆ ਸੀ ਤੇ ਰਕਮ ਵੀ ਬਹੁਤ ਜ਼ਿਆਦੇ ਸੀ, ਪਰ ਕਹਿੰਦਾ ਮੈਂ ਇਹ ਦੇਖਣਾ ਸੀ ਵੀ ਉਹਦੀ ਘਰੇ ਸਭ ਤੋਂ ਵੱਧ ਇੱਜ਼ਤ ਕੌਣ ਕਰਦਾ ਸੀ, ਵੀ ਆਹ ਮੁੰਡਿਆਂ ਚੋਂ ਮੈਂ ਪਰਖਣਾ ਚਾਹੁੰਦਾ ਸੀ ਵੀ ਪੈਸੇ ਫੜਨ ਨੂੰ ਤਾਂ ਸਾਰੇ ਤਿਆਰ ਹੋ ਜਾਣਗੇ, ਵੀ ਦੇਣ ਵਾਸਤੇ ਕੌਣ ਤਿਆਰ ਹੁੰਦਾ ਹੈ। ਤੇ ਇਹਨਾਂ ਨੇ ਤਾਂ ਖੇਹ ਪਾਤੀ ਕਹਿੰਦਾ ਉਹਦੇ ਮਰੇ ਹੋਏ ਸਰੀਰ ਦੇ ਉੱਤੇ ਵੀ, ਤਿੰਨਾਂ ਦੇ ਵਿੱਚੋਂ ਕੋਈ ਉਹਦੀ ਇੱਜ਼ਤ ਨਹੀਂ ਸੀ ਕਰਦਾ। ਤੇ ਅੱਜ ਮੈਂ ਪਰਤਿਆ ਕੇ ਵੀ ਦੇਖ ਲਿਆ। ਕਹਿੰਦਾ ਕਦੇ ਕਦੇ ਉਹ ਮੇਰੇ ਨਾਲ ਗੱਲ ਵੀ ਕਰਦਾ ਹੁੰਦਾ ਸੀ, ਤਾਂ ਮੈਂ ਇਹ ਚੀਜ਼ ਪਰਖਣੀ ਸੀ ਵੀ ਇਹ ਪੈਸਿਆਂ ਦਾ ਅਸਲ ਹੱਕਦਾਰ ਹੈ ਕੌਣ ਹੈ। ਤੇ ਕਹਿੰਦਾ ਧੀਏ, ਤੈਨੂੰ ਦੇਖ ਕੇ ਇਹ ਲੱਗਦਾ ਵੀ ਜਿਹੜਾ ਮਾਂ ਪਿਓ ਨੂੰ ਅਸਲ ਪਿਆਰ ਕਰਦਾ ਹੈ, ਉਹ ਧੀਆਂ ਹੀ ਹੁੰਦੀਆਂ ਨੇ, ਤੇ ਜਿਹੜੇ ਬੇਟੇ ਹੁੰਦੇ ਨੇ ਭੁੱਖ ਉਹਨਾਂ ਦੀ ਜ਼ਿਆਦਾ ਹੁੰਦੀ ਹੈ, ਪਰ ਜਿਹੜੀਆਂ ਧੀਆਂ ਨੇ ਸਭ ਤੋਂ ਵੱਧ ਮੋਹ ਉਹੀ ਕਰਦੀਆਂ ਨੇ। ਤੇ ਅੰਤ ਵੇਲੇ ਵੀ ਜਦੋਂ ਕੋਈ ਮਾਂ-ਬਾਪ ਮਰ ਜਾਂਦਾ ਹੈ ਤਾਂ ਧੀਆਂ ਨੂੰ ਉਡੀਕਣ ਦੇ ਕਰਕੇ ਉਹਨਾਂ ਨੂੰ 10-20 ਮਿੰਟ ਵੱਧ ਘਰੇ ਰੱਖਿਆ ਜਾਂਦਾ ਹੈ, ਨਹੀਂ ਤਾਂ ਚੱਕ ਕੇ ਫੂਕਣ ਦੀ ਕਰਦੇ ਨੇ। ਤੇ ਕਹਿੰਦਾ ਵਾਕਈ ਧੀਆਂ ਦਾ ਮੋਹ ਵੱਧ ਹੁੰਦਾ ਪੁੱਤਾਂ ਨਾਲੋਂ। ਤੇ ਉਹ ਮੁੰਡੇ ਨੀਵੀਂ ਪਾਈ ਖੜ੍ਹੇ ਤੇ ਸੇਠ ਨੇ ਸਾਰੇ ਪੈਸੇ ਉਹ ਧੀ ਨੂੰ ਦੇਤੇ। ਤੇ ਪਿੰਡ ਵਾਲੇ ਵੀ ਇਹ ਚੀਜ਼ ਤੋਂ ਦੇਖ ਕੇ ਕਹਿੰਦੇ ਵੀ ਵਾਕਈ ਸਹੀ ਫੈਸਲਾ ਕੀਤਾ ਹੈ। ਪਰ ਉਹ ਕੁੜੀ ਨੇ ਵਿਚਾਰੀ ਨੇ ਆਪਦੇ ਭਰਾਵਾਂ ਨਾਲ ਵੀ ਵਰਤਣਾ ਸੀ, ਉਹ ਪੈਸੇ ਸਾਰੇ ਆਪਦੇ ਭਰਾਵਾਂ ਨੂੰ ਹੀ ਦੇ ਗਈ। ਕਹਿੰਦੀ ਵੀ ਇਹੀ ਇਹਦੇ ਅਸਲ ਹੱਕਦਾਰ ਨੇ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।